ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਪਹੁੰਚੇ ਹਾਂ ਦਾਖਾ ਗਰਾਊਂਡ 'ਚ ਜੀ, ਮੁੱਲਾਪੁਰ, ਜਿੱਥੇ ਅੰਡਰ 17 ਦੇ ਸਟੇਟ ਦੇ ਮੈਚ ਚੱਲਦੇ ਹੋਏ ਜੀ।
ਮੈਂ ਦੇਖ ਲਾ, ਮੈਨੂੰ 3 ਸਾਲ ਹੋ ਗਏ ਘੱਟੋ ਘੱਟ ਜਿਮ ਬੰਦ ਕੀਤੇ ਨੂੰ, 3 ਸਾਲ।
ਅੰਡਰ 17 ਦੇ ਸਟੇਟ ਦੇ ਮੈਚ ਚੱਲਦੇ ਹੋਏ ਜੀ। ਮੈਚ ਸਟਾਰਟ ਹੋਣ ਲੱਗਿਆ ਜੀ। ਮੈਚ ਸਟਾਰਟ ਹੋ ਗਿਆ ਜੀ। ਦੋਨੇ ਗਰਾਊਂਡਾਂ 'ਚ ਮੈਚ ਚੱਲਦੇ ਹੋਏ ਜੀ। ਇੱਧਰ ਮੈਚ ਸਟਾਰਟ ਹੋ ਗਿਆ ਤੇ ਉੱਧਰ ਹੀ ਗਰਾਊਂਡ 'ਚ ਮੈਚ ਸਟਾਰਟ ਹੋਣ ਵਾਲਾ ਜੀ।
ਗੁਰਦਾਸਪੁਰ, ਗੁਰਦਾਸਪੁਰ।
ਕੁੜੀਆਂ ਬਹੁਤ ਵਧੀਆ ਖੇਡਦੀਆਂ ਹੋਈਆਂ ਜੀ। ਸੈਕੰਡ ਗਰਾਊਂਡ 'ਚ ਜੀ ਮੈਚ ਸਟਾਰਟ ਹੋਣ ਵਾਲਾ ਜੀ। ਫਸਟ ਹਾਫ 'ਚ ਜੀ ਜਲੰਧਰ ਇੱਕ ਗੋਲ ਕਰ ਗਿਆ ਜੀ। ਮੈਚ ਬਹੁਤ ਸੋਹਣੇ ਚੱਲਦੇ ਹੋਏ। ਜਲੰਧਰ ਤੇ ਗੁਰਦਾਸਪੁਰ ਦਾ ਮੈਚ ਚੱਲਦਾ ਜੀ। ਫਸਟ ਹਾਫ ਦੀ ਗੇਮ ਸਮਾਪਤ ਹੋ ਗਈ ਜੀ। ਜਲੰਧਰ 1-0 ਨਾਲ ਅੱਗੇ ਜੀ।